ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।
ਪੇਂਡੂ ਖੇਡ ਮੇਲਿਆਂ ਦੀ ਆਪਾਂ ਗੱਲ ਕਰਾਂਗੇ, ਥੋੜ੍ਹਾ ਤੁਹਾਨੂੰ ਪਿੱਛੇ ਪੱਚੀ ਤੀਹ ਸਾਲ ਪਿੱਛੇ ਲੈ ਕੇ ਜਾਵਾਂਗੇ ਕਿ ਜਦੋਂ ਪਿੰਡਾਂ ਦੇ ਖੇਡ ਮੇਲੇ ਹੁੰਦੇ ਸੀ ਤਾਂ ਜਿਹਦੇ ਵਿੱਚ ਜਿਹੜੀਆਂ ਵੱਡੀਆਂ ਖੇਡਾਂ ਕਬੱਡੀ ਲਾ ਲਓ ਜਾਂ ਫੁੱਟਬਾਲ ਲਾ ਲਓ, ਇਹਨਾਂ ਤੋਂ ਇਲਾਵਾ ਬਹੁਤ ਸਾਰੀ ਇੱਦਾਂ ਦੀਆਂ ਖੇਡਾਂ ਹੁੰਦੀਆਂ ਸੀ ਜਿਨ੍ਹਾਂ ਦੇ ਵਿੱਚ ਅਸੀਂ ਕੋਈ ਬੋਰੀ ਚੱਕਦਾ ਸੀ, ਕੋਈ ਹਲ ਚੱਕਦਾ ਸੀ ਜਾਂ ਇੱਦਾਂ ਦੀਆਂ ਬਹੁਤ ਗੇਮਾਂ ਹੁੰਦੀਆਂ ਸੀਗੀਆਂ ਜਿਹੜੀਆਂ ਪੇਂਡੂ ਖੇਡ ਮੇਲਿਆਂ ਦੇ ਵਿੱਚ। ਅਤੇ ਅੱਜ ਜਿਹੜੀਆਂ ਉਹੀ ਖੇਡਾਂ ਜਿਹੜੀਆਂ ਉਹ ਦਿਨੋਂ ਦਿਨ ਅਲੋਪ ਹੋ ਰਹੀਆਂ, ਪਰ ਅੱਜ ਜਿਹੜੀ ਅਸੀਂ ਸ਼ਖਸੀਅਤ ਨਾਲ ਤੁਹਾਡੇ ਨਾਲ ਗੱਲ ਕਰਾ ਰਹੇ ਹਾਂ ਉਹ ਉਹਨਾਂ ਮੇਲਿਆਂ ਦਾ ਕਿਸੇ ਟਾਈਮ ਸ਼ਿੰਗਾਰ ਹੁੰਦੀ ਸੀ, ਪੇਂਡੂ ਖੇਡ ਮੇਲਿਆਂ ਦਾ ਸ਼ਿੰਗਾਰ ਹੁੰਦੀ ਸੀ। ਅਤੇ ਅੱਜ ਅਸੀਂ ਬੈਠੇ ਹਾਂ ਪਿੰਡ ਤੰਦਾਉਰਾ ਅਤੇ ਗੱਲ ਕਰਾਂਗੇ ਆਪਾਂ ਸੁਖਵਿੰਦਰ ਸਿੰਘ ਜੀ ਉਹਨਾਂ ਦੇ ਨਾਲ, ਜਿਨ੍ਹਾਂ ਨੇ ਇਹਨਾਂ ਨੂੰ sangal torh ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਇਹ ਪੇਂਡੂ ਖੇਡ ਮੇਲਿਆਂ ਦੇ ਵਿੱਚ ਇੰਨੀ ਜਾਨ ਦਾ ਹੁੰਦਾ ਸੀਗਾ, ਕਿਉਂਕਿ ਅੱਜ ਦੇ ਮੁੰਡਿਆਂ ਲਈ ਇੱਕ ਪ੍ਰੇਰਨਾ ਵੀ ਹੋ ਸਕਦੀ ਹੈ। ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਤੁਸੀਂ ਦੱਸੋ ਵੀ ਇਹ ਜਿਹੜੀ ਚੀਜ਼ ਬਚਪਨ ਤੋਂ ਤੁਸੀਂ ਕਰਦੇ ਸੀਗੇ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਚਪਨ ਤੋਂ ਆਪਾਂ ਜਦੋਂ ਪਿੰਡਾਂ 'ਚ ਵਿਚਰਦੇ, ਉਦੋਂ ਆਮ ਗੇਮਾਂ ਜਿਹੜੀਆਂ ਸੀ ਨਹੀਂ ਸੀ। ਆਪਾਂ ਖੋ ਖੋ ਹੋ ਗਿਆ, ਗੁੱਲੀ ਡੰਡਾ ਹੋ ਗਿਆ, ਇਹੀ ਖੇਡਦੇ ਹੁੰਦੇ ਸੀ। ਇਹੀ ਆਪਣੀਆਂ ਗੇਮਾਂ ਹੁੰਦੀਆਂ, ਦੌੜ ਭੱਜ ਲੈਣਾ, ਪਤੰਗ ਚੜ੍ਹਾ ਲੈਣੇ। ਬਾਅਦ 'ਚ ਹੌਲੀ ਹੌਲੀ ਡਿਵੈਲਪ ਹੁੰਦਾ ਗਿਆ, ਮੋਡਰਨ ਹੁੰਦਾ ਗਿਆ ਸਾਰਾ ਕੁਛ। ਕਬੱਡੀ ਆ ਗਈ ਆਪਣੀ, ਇਹ ਇੰਟਰਨੈਸ਼ਨਲ ਚੱਲ ਗਈ। ਹੋਰ ਕੁਸ਼ਤੀਆਂ ਆ ਗਈਆਂ, ਉਹ ਵੀ ਇੰਟਰਨੈਸ਼ਨਲ ਚੱਲ ਗਈਆਂ। ਇਹ ਜਿਹੜੀਆਂ ਪੇਂਡੂ ਖੇਡ ਮੇਲਿਆਂ ਵਿੱਚ ਆਪਾਂ ਜ਼ੋਰ ਅਜ਼ਮਾਈ ਵਾਸਤੇ ਇਹ ਸਾਧਨ ਹੁੰਦੇ ਸੀ ਉਦੋਂ। ਕਿਸੇ ਨੇ ਬੋਰੀ ਚੱਕਣੀ, ਕੁਸ਼ਤੀ ਹੋ ਗਈ, ਕਿਸੇ ਨੇ ਹਲ ਚੱਕਣਾ, ਕਿਸੇ ਨੇ ਬੋਰੀਆਂ ਚੱਕਣੀਆਂ, ਹਲ ਚੱਕਣੇ, ਵੇਲਣਾ ਹੁੰਦਾ ਸੀ ਆਪਣੇ, ਵੇਟ ਵੇਟ ਦੇ ਥਾਂ ਵੇਲਣੇ ਚੱਕਦੇ ਹੁੰਦੇ। ਸ਼ਰਤਾਂ ਲਾਈਆਂ ਹੁੰਦੀਆਂ ਸੀ ਮੁੰਡਿਆਂ ਨੇ ਵੀ ਜਿਹੜਾ ਚੱਕੂਗਾ, ਮੱਝਾਂ ਤੱਕ ਵੀ ਉਦੋਂ ਮਿਲਦੀਆਂ ਸੀ ਸਾਨੂੰ। ਰ- ਪਹਿਲਾਂ ਮੈਂ ਸਟਾਰਟਿੰਗ ਵਿੱਚ ਉੱਨੀ ਸੌ ਪਚਾਸੀ ਵਿੱਚ ਮੈਟ੍ਰਿਕ ਕਰਕੇ ਹਰੀਪੁਰ ਤੋਂ, ਹਰੀਪੁਰ ਗੁਨਾ ਆਪਣੇ ਗੌਰਮੈਂਟ ਸਕੂਲ ਹਰੀਪੁਰ ਤੋਂ ਮੈਟ੍ਰਿਕ ਕੀਤੀ ਪਚਾਸੀ 'ਚ।
ਠੀਕ ਹੈ।
ਬਾਅਦ 'ਚ ਮੈਂ ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ, ਛਿਆਸੀ ਤੋਂ ਉਨਾਨਵੇਂ ਤੱਕ ਬੀ ਏ ਕੀਤੀ। ਉਹਦੇ ਵਿੱਚ ਹੀ ਕਾਲਜ 'ਚ ਜਦੋਂ ਜੁਆਇਨ ਕੀਤਾ, ਉਦੋਂ ਹੋਰ 'ਚ ਵੱਧ ਗਿਆ। ਜਦੋਂ ਕੰਪੀਟੀਸ਼ਨ ਚੱਲਣੇ, ਅਸੀਂ ਇੱਥੋਂ ਸਾਈਕਲ 'ਤੇ ਜਾਂਦੇ ਹੁੰਦੇ ਸੀ ਪਿੰਡੋਂ, ਤਿੰਨ ਚਾਰ ਮੁੰਡੇ ਸੀ ਸਾਡੇ ਬੀ ਏ ਕਰਦੇ ਜਿਹੜੇ ਉਸ ਟਾਈਮ, ਛਿਆਸੀ ਦੀ ਗੱਲ, ਬਹੁਤ ਘੱਟ ਉਦੋਂ ਪੜ੍ਹਦੇ ਸੀ ਲੋਕ। ਅਸੀਂ ਸਾਈਕਲ 'ਤੇ ਜਾਣਾ, ਉਹ ਕਾਲਜ ਵਿੱਚ ਗੇਮਾਂ ਚੱਲਣੀਆਂ, ਸਕੂਲ ਸਾਈਕਲਿਸਟ ਵੀ ਹੁੰਦੇ ਸੀਗੇ, ਅਸੀਂ ਉਹਨਾਂ 'ਚ ਵੀ ਭਾਗ ਲੈਣਾ, ਫਿਰ ਰੇਸ 'ਚ ਵੀ ਭਾਗ ਲੈਣਾ। ਹੌਲੀ ਹੌਲੀ ਜਾਗਦੇ ਜਾਗਦੇ ਇੱਦਾਂ ਹੀ ਇੱਕ ਦਿਨ ਅਸੀਂ ਬੈਠੇ ਸੀਗੇ ਅਤੇ ਮੈਨੂੰ ਗੁਆਂਢੀਆਂ ਦੇ ਮੁੰਡੇ ਨੇ ਰੱਸੇ ਨਾਲ ਬੰਨ੍ਹਤਾ, ਗਿਲਤਾ ਕਰਦੇ ਹੀ ਬੰਨ੍ਹਤਾ ਅਤੇ ਮੈਂ ਤੋੜਤਾ।
ਠੀਕ ਹੈ
ਸਾਡੇ ਮਾਤਾ ਜੀ ਕਹਿੰਦੇ ਵੀ ਤੁਹਾਡੇ ਨਾਨਾ ਜੀ ਜਿਹੜੇ ਆ ਨਾ, ਇੱਦਾਂ ਦਾ ਰੱਸਾ ਤੋੜ ਦਿੰਦੇ ਸੀ।
ਠੀਕ ਹੈ ਜੀ,
ਮੈਨੂੰ ਉਹ 'ਤੇ ਚੇਚਕ ਲੱਗ ਗਈ ਛਿਆਸੀ ਸਤਾਸੀ ਅਠਾਸੀ ਦੇ ਵਿੱਚ ਵੀ ਇਹ ਚੀਜ਼ ਕਿੱਥੋਂ ਕਿਵੇਂ ਆ। ਉਹ 'ਤੇ ਸਟੱਡੀ ਦੇ ਨਾਲ ਹੀ ਮੈਂ ਉਹਦੇ ਵਿੱਚ ਆਪਣੀ ਗੇਮ 'ਤੇ ਸਟੱਡੀ ਵੀ ਕਰਨੀ ਸ਼ੁਰੂ ਕਰਤੀ।
ਠੀਕ ਹੈ ਜੀ।
ਹੌਲੀ ਹੌਲੀ ਜਿੱਦਾਂ ਮਹਿਤਪੁਰ ਸਾਡੇ ਛਿੰਝ ਹੁੰਦੀ ਸੀ, ਅੱਗੇ ਮਹੀਮਾ 'ਚ ਟੂਰਨਾਮੈਂਟ ਹੁੰਦਾ ਸੀਗਾ, ਉੱਥੇ ਜਾਣਾ ਸ਼ੁਰੂ ਕਰਤਾ ਅਤੇ ਮੈਂ ਰੱਸਾ ਤੋੜਨਾ। ਫਿਰ ਨੈਸ਼ਨਲ ਕਾਲਜ 'ਚ ਸਤਾਸੀ ਵਿੱਚ ਮੈਂ ਪਹਿਲੀ ਵਾਰ ਨੈਸ਼ਨਲ ਕਾਲਜ ਤੋੜਿਆ। ਉੱਥੇ ਉਹਨਾਂ ਨੂੰ ਕਾਲਜ 'ਚ ਐਡ ਲਾ ਦਿੱਤੀ ਵੀ ਇਹ ਕਲਯੁਗੀ ਭੀਮ ਆ ਗਿਆ। ਮੈਨੂੰ ਕਲਯੁਗੀ ਭੀਮ ਦਾ ਖਿਤਾਬ ਦਿੱਤਾ ਗਿਆ ਉਸ ਟਾਈਮ। ਇਹ ਜਿਹੜੀ
ਅਤੇ ਤੁਸੀਂ ਆਪਾਂ ਗੱਲ ਵਿੱਚ ਤੁਹਾਡੇ ਮੈਂ ਟੋਕਦਾ ਕਿ ਜਦ ਉਹਨਾਂ ਟਾਈਮਾਂ ਦੇ ਵਿੱਚ ਇੱਕ ਮੈਟ੍ਰਿਕ ਪਾਸ ਕਰਨਾ ਬਹੁਤ ਵਧੀਆ ਅਹਿਮ ਗੱਲ ਸੀਗੀ, ਅਤੇ ਉਸ ਟਾਈਮ ਤੁਸੀਂ ਇਹ ਪੇਂਡੂ ਖੇਡ ਮੇਲਿਆਂ ਵੱਲੋਂ ਹੋਏ, ਕਿਉਂਕਿ ਜ਼ਿਆਦਾਤਰ ਤਾਂ ਹੁੰਦਾ ਕਿ ਮ ਮੁੰਡਾ ਦਸਵੀਂ ਪੜ੍ਹ ਗਿਆ, ਹੁਣ ਇਹਨੂੰ ਆਪਾਂ ਨੌਕਰੀ ਕਰਾਈਏ ਕੋਈ, ਅਤੇ ਤੁਸੀਂ ਕਿੱਦਾਂ ਵੀ ਉੱਧਰ ਨੂੰ ਛੱਡ ਕੇ ਤੁਸੀਂ ਪਿੰਡ ਇੱਧਰ ਨੂੰ ਹੋਏ? ਤਾਂ ਦੂਸਰੀ ਗੱਲ ਇਹ ਸੀਗੀ ਕਿ ਇਹ ਕੀ ਕੀ ਤੁਸੀਂ ਕਰਦੇ ਸੀ ਉਸ ਟਾਈਮ? ਇੱਕ ਤਾਂ ਤੁਹਾਡਾ ਨਾਂ sangal torh ਕਿਉਂ ਪਿਆ?
ਪਹਿਲਾਂ ਮੈਂ ਰੇਸ ਰੇਸ ਵਗੈਰਾ ਵੀ ਕਾਲਜ 'ਚ ਲਾਉਂਦੇ ਸੀ ਅਸੀਂ, ਕਬੱਡੀ ਵਗੈਰਾ ਵੀ ਖੇਡਦੇ ਰਹੇ ਹਾਂ। ਹੌਲੀ ਹੌਲੀ ਇਸ ਪਾਸੇ ਆ ਗਏ ਅਤੇ ਫਿਰ ਸਾਡੀ ਐਡੀਸ਼ਨਲ ਗੇਮ ਪੇਂਡੂ ਖੇਡ ਮੇਲਿਆਂ 'ਚ ਮੰਨੀ ਜਾਣ। ਤਿੰਨ ਚਾਰ ਬੰਦੇ ਸੀ, ਇੱਕ ਰਘਵੀਰ ਸਿੰਘ ਸੀ ਆ ਹੰਬੋਵਾਲ ਤੋਂ, ਦੋ ਬੋਰੀਆਂ ਚੁੱਕਦਾ ਸੀ।
ਠੀਕ ਹੈ
ਇੱਕ ਬੇਲਣ ਸੀ ਮੇਜਰ ਮੇਜਰ ਸਿੰਘ ਘੰਗਰਾਲੇ ਦਾ, ਉਹਦਾ ਵੀ ਨਾਮ ਸੀਗਾ।
ਠੀਕ ਹੈ ਜੀ,
ਤੀਜਾ ਇੱਕ ਨੰਬਰ ਆਪਣਾ ਸੀ ਪਹਿਲੇ ਫਸਟ 'ਤੇ।
ਠੀਕ
ਮੇਰਾ ਵੀ ਹਰ ਮੇਲੇ 'ਤੇ ਦਸ ਹਜ਼ਾਰ ਰੁਪਈਆ ਇਨਾਮ ਹੁੰਦਾ ਜੇ ਕੋਈ ਮੇਰਾ ਸੰਗਲ ਤੋੜ ਜਾਵੇ ਤਾਂ।
ਠੀਕ ਹੈ ਜੀ।
ਮੇ ਮੇਰਾ ਚੈਲੰਜ ਹੁੰਦਾ ਸੀ। ਤਗੜੇ ਤਗੜੇ ਭਲਵਾਨ ਹੁੰਦੇ ਸੀਗੇ, ਪਰ ਉਹ ਜਿਹਦਾ ਕੰਮ ਹੈ ਉਹੀ ਜਾਣੇ, ਉਹੀ ਕਰ ਸਕਦਾ, ਦੂਜਾ ਨਹੀਂ ਕਰ ਸਕਦਾ।
ਨਹੀਂ, ਇਹਦੇ ਵਿੱਚ ਕੋਈ ਖਾਸ ਸਿੱਖਿਆ ਹੁੰਦੀ ਸੀ ਕਿ ਕੋਈ ਜ਼ੋਰ ਵਾਲੀ ਇਕੱਲੀ ਗੱਲ ਹੁੰਦੀ ਸੀਗੀ?
ਉਹਦੇ 'ਚ ਇਹ ਸੀ ਆ ਵੀ ਜਦੋਂ ਆਪਾਂ ਉਹਦੇ ਵੇਲੇ ਪੁਜੀਸ਼ਨ ਲੈਣੀ ਪੈਂਦੀ ਸੀ, ਕੋਈ ਵੀ ਆ, ਆਪਾਂ ਸਿੱਧੀ ਚੀਜ਼ ਨਹੀਂ ਫੜ ਕੇ ਕੋਈ ਗੱਡੀ ਚਲਾਉਣੀ ਆ, ਉਹਨੂੰ ਜੇ ਸਿੱਧਾ ਇੰਜਣ 'ਤੇ ਲੋਡ ਪਾਵਾਂਗੇ ਨਹੀਂ ਚੱਲਣੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਉਹ ਸਾਡੀ ਸਟੱਡੀ ਇਸ ਪੜ੍ਹੇ ਲਿਖੇ ਸੀ, ਕੋ ਦਿਮਾਗ ਵੀ ਕੰਮ ਚੰਗਾ ਕਰਦਾ ਸੀਗਾ। ਉਹਦਾ ਆਪਾਂ ਗੇਅਰ ਸਿਸਟਮ ਬਣਾਉਣਾ ਸੀ।
ਠੀਕ ਹੈ,
ਕੋਈ ਵੀ ਚੀਜ਼ ਆ, ਉਹਦਾ ਜ਼ੋਰ ਲਾਉਣ ਲਈ ਇੱਕ ਥਾਂ ਕੇਂਦਰ ਕਰਨਾ ਸੀ ਆਪਾਂ ਵੀ ਇਹਦਾ ਜ਼ੋਰ ਜਦੋਂ ਆਪਾਂ ਲਾਉਣਾ ਵੀ ਕਿਸ ਤਰ੍ਹਾਂ ਟੁੱਟੂਗਾ।
ਠੀਕ ਹੈ ਜੀ, ਠੀਕ ਹੈ ਜੀ,
ਉਹ ਇਸ ਸਿਸਟਮ ਦੇ ਨਾਲ ਉਹ ਜਦੋਂ ਆਪਾਂ ਇੱਥੇ ਲੱਕ ਨਾਲ ਬੰਨ੍ਹ ਕੇ ਇੱਧਰ ਪੈਰਾਂ 'ਚ ਪਾ ਕੇ ਜਦੋਂ ਉਹਦਾ ਬਣਾਉਣਾ, ਏਮ ਇਹ ਹੁੰਦਾ ਸੀਗਾ ਮੇਨ, ਪੈਰਾਂ ਤੋਂ ਅਤੇ ਇੱਥੋਂ ਤੱਕ, ਇੱਥੋਂ ਫੜ ਲੈਣਾ ਜ਼ੋਰ ਲੱਤਾਂ ਦੇ ਨਾਲ, ਬਾਹਾਂ ਨਾਲ, ਸਾਰੇ ਸਰੀਰ ਦਾ ਕੇਂਦਰ ਇੱਥੇ ਹੋ ਜਾਂਦਾ ਸੀ।
ਠੀਕ ਹੈ,
ਉਹ ਕੇਂਦਰ ਹੋਣ ਦੇ ਨਾਲ ਜ਼ੋਰ ਪਾਵਰ ਸਰੀਰ ਦੀ ਇੱਕ ਥਾਂ ਆ ਜਾਂਦੀ ਸੀਗੀ, ਉਹਦਾ ਕਰਕੇ ਉਹ ਟੁੱਟ ਜਾਂਦਾ ਏ।
ਠੀਕ ਹੈ। ਇਹਦਾ ਮਤਲਬ ਜ਼ੋਰ ਦੇ ਨਾਲ ਨਾਲ ਦਿਮਾਗ ਵੀ ਜ਼ਰੂਰੀ ਸੀਗਾ।
ਉਹ ਵੀ ਕੋਈ ਦਿਮਾਗ ਵੀ ਜ਼ਰੂਰੀ ਆ। ਦਿਮਾਗ ਤੋਂ ਬਗੈਰ ਅੱਜ ਕੱਲ੍ਹ ਕੋਈ ਵੀ ਆ, ਆਪਾਂ ਕੋਈ ਵੀ ਗੇਮ ਆ, ਉਹ ਦਿਮਾਗ ਵੀ ਜ਼ਰੂਰ ਚਾਹੀਦਾ ਹੈ। ਦਿਮਾਗ ਨਹੀਂ ਆਪਣਾ ਕਦੇ ਆਪਣਾ ਦਾਅ ਪੇਚ ਨਹੀਂ ਕੰਮ, ਦਾਅ ਪੇਚ ਵੀ ਉਹ ਦਿਮਾਗ ਨਾਲ ਹੀ ਲੱਗਣਗੇ। ਜੇ ਕੁਸ਼ਤੀ ਆ ਆਪਣੀ ਜਾਂ ਕਬੱਡੀ ਆ, ਉਹਦੇ ਵੀ ਆਪਾਂ ਜੇ ਫੜਨਾ ਕਿਸੇ ਨੂੰ, ਦਾ ਦਿਮਾਗ ਨਾਲ ਲਾਉਣਾ ਪੈਣਾ।
ਠੀਕ ਹੈ, ਬਿਲਕੁਲ ਬਿਲਕੁਲ।
ਹਰ ਕੋਈ ਸਿਸਟਮ ਜਿਹੜਾ ਆ, ਉਹ ਦਿਮਾਗ ਤੋਂ ਬਗੈਰ, ਤਕਨੀਕ ਤੋਂ ਬਗੈਰ ਨਹੀਂ ਚੱਲਦਾ ਹੈਗਾ।
ਅਤੇ ਫਿਰ ਜਦੋਂ ਤੁਸੀਂ ਵੱਖ ਵੱਖ ਖੇਡ ਮੇਲਿਆਂ 'ਚ ਜਾਂਦੇ ਸੀਗੇ ਤਾਂ ਕੀ ਉਦੋਂ ਪ ਬਹੁਤ ਜ਼ਿਆਦਾ ਇਨਾਮ ਹੁੰਦੇ ਸੀ, ਜਾਂ ਜਿੱਦਾਂ ਹੁਣ ਤੁਸੀਂ ਦੱਸਿਆ ਕਿ ਦਸ ਹਜ਼ਾਰ ਰੁਪਈਆ ਤੁਸੀਂ ਇਨਾਮ ਰੱਖਿਆ ਹੁੰਦਾ ਸੀਗਾ ਕਿ ਜੇ ਕੋਈ ਹੋਰ ਤੋੜ ਜਾਵੇ, ਅਤੇ ਫਿਰ ਜਿਹੜੇ ਕ ਤੁਹਾਨੂੰ ਫਿਰ ਉਹਦੇ ਵਿੱਚੋਂ ਕਿੱਦਾਂ ਤੁਸੀਂ ਆਪਣਾ ਇੱਕ ਹੁੰਦਾ ਕਿ ਤੁ ਜਦੋਂ ਆਪਾਂ ਕਿਸੇ ਖੇਡ ਮੇਲੇ 'ਚ ਜਾਂਦੇ ਹਾਂ, ਇਹ ਵੀ ਤਾਂ ਹੁੰਦਾ ਹੀ ਆ ਕਿ ਤੁਹਾਡੇ ਲਈ ਵੀ ਇਨਾਮ ਰੱਖੇ ਹੋਣਗੇ।
ਕੋਈ ਸਪੈਸ਼ਲ ਮੇਲੇ ਹੁੰਦੇ ਸੀ ਜਿੱਥੇ ਸਾਡੇ ਇਨਾਮ ਹੁੰਦੇ ਸੀ। ਇਹ ਕਦੇ ਮੱਝ ਹੋ ਜਾਣੀ, ਪੰਜਾਹ ਹਜ਼ਾਰ, ਲੱਖ ਰੁਪਈਏ ਤੱਕ ਵੀ ਇਨਾਮ ਹੁੰਦੇ ਸੀ।
ਠੀਕ ਹੈ।
ਪਰ ਅਸੀਂ ਜਦੋਂ ਉੱਠੇ ਸੀ, ਮਿਡਲ ਕਲਾਸ 'ਚੋਂ ਗਏ ਸੀ, ਕੋਈ ਖੁਰਾਕ ਲਈ ਵੀ ਪੈਸੇ ਦਾ ਪ੍ਰਬੰਧ ਕਰਨਾ ਪੈਂਦਾ ਹੈਗਾ। ਅਤੇ ਬਾਕੀ ਜਿਹੜਾ ਗੁਣ ਆ, ਉਹ ਜਿੰਨਾ ਚਿਰ ਤੁਹਾਡੇ 'ਚ ਸਕੂਨ ਨਹੀਂ ਹੈਗਾ ਨਾ ਉਹ ਸਿੱਖਣ ਵਾਸਤੇ, ਉਹਨੂੰ ਨਹੀਂ ਸ ਅਡੋਪਟ ਨਹੀਂ ਕਰ ਸਕਦੇ ਆਪਾਂ, ਠੀਕ ਹੈ। ਬਾਕੀ ਉਹ ਖੇਡ ਮੇਲਾ ਜਿੰਨੇ ਪੈਸੇ ਨਹੀਂ ਹੁੰਦੇ, ਸ਼ੌਂਕ ਜ਼ਿਆਦਾ ਹੁੰਦਾ, ਸ਼ੌਂਕ ਦਾ ਮੁੱਲ ਨਹੀਂ ਕੋਈ ਹੁੰਦਾ। ਸ਼ੌਂਕ ਆਪਾਂ ਪਕਾਉਣਾ, ਅੱਗੇ ਕੰਪੀਟੀਸ਼ਨ ਵੀ ਲੜਨੇ, ਉਹਦੇ ਲਈ ਮਿਹਨਤ ਵੀ ਜ਼ਰੂਰੀ ਹੋਣੀ ਚਾਹੀਦੀ ਹੈ।
ਜਿੱਦਾਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਉਸ ਟਾਈਮ ਸ਼ੌਂਕ ਜ਼ਿਆਦਾ ਹੁੰਦਾ ਸੀ ਅਤੇ ਪੈਸੇ ਘੱਟ ਹੁੰਦੇ ਸੀ, ਪਰ ਅੱਜ ਤਾਂ ਉਲਟ ਹੋ ਗਿਆ, ਅੱਜ ਪੈਸੇ ਜ਼ਿਆਦਾ ਆ, ਕਿਉਂਕਿ ਲੱਖਾਂ ਰੁਪਈਏ ਜਿਹੜੇ ਪੇਂਡੂ ਖੇਡ ਮੇਲਿਆਂ 'ਤੇ ਲੱਗਦੇ ਆ, ਪਰ ਉਹਦੇ ਵਿੱਚ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਖੇਡਾਂ ਸੀ ਉਹ ਨਜ਼ਰ ਨਹੀਂ ਆਉਂਦੀਆਂ। ਇਹਦੇ ਬਾਰੇ ਤੁਹਾਨੂੰ ਕੀ ਲੱਗਾ ਕਿ ਅਗਾਂਹ, ਕਿਉਂਕਿ ਤੁਸੀਂ ਵੀ ਗੱਲ ਵੀ ਕੀਤੀ ਹੈ ਕਿ ਤੁਹਾਡੇ ਤੋਂ ਵੀ ਅਗਾਂਹ ਬੱਚੇ ਸਿ ਸਿੱਖਦੇ ਸੀ ਅਤੇ ਤੁਸੀਂ ਵੀ ਕਿਸੇ ਤੋਂ ਸਿੱਖਿਆ ਹੋਊਗਾ, ਅਤੇ ਕੀ ਲੱਗਦਾ ਕਿ ਅਗਾਂਹ ਪੀੜ੍ਹੀ ਦਰ ਪੀੜ੍ਹੀ ਇਹ ਚੀਜ਼ਾਂ ਅਲੋਪ ਹੋਈ ਜਾ ਹੋ ਗਈਆਂ ਤਕਰੀਬਨ, ਤਾਂ ਕੁਛ ਹੋ ਰਹੀਆਂ?
ਕੋਈ ਵੀ ਇਹ ਜਿਹੜੀ ਪੇਂਡੂ ਖੇਡ ਖੇਡਾਂ ਸੀਗੀਆਂ, ਗੁੱਲੀ ਡੰਡਾ ਹੋ ਗਿਆ, ਬੰਟੇ ਖੇਡਣੇ, ਇਹ ਚੀਜ਼ਾਂ, ਗੁੱਲੀ ਡੰਡਾ ਹੋ ਗਿਆ, ਓਟਲਾ ਛਪਾਕੀ ਹੋ ਗਿਆ, ਖੋ ਖੋ ਹੋ ਗਈ, ਇਹ ਚੀਜ਼ਾਂ ਜਿਹੜੀਆਂ ਪੇਂਡੂ ਖੇਡਾਂ ਸੀ, ਇਹ ਮੁੜ ਕੇ ਓਲੰਪਿਕ ਚੱਲ ਗਈਆਂ। ਇਹਨਾਂ 'ਚੋਂ ਕੁਛ ਜਿਹੜੀਆਂ ਪਿੱਛੇ ਰਹਿ ਗਈਆਂ ਓਲੰਪਿਕ ਜਾਣ 'ਚੋਂ, ਉਹ ਓਲੰਪਿਕ ਵਾਲੇ ਤਾਂ ਚੱਲ ਗਏ, ਪੈਸੇ ਵਾਲ ਨੂੰ ਸਾਰੇ ਭੱਜਦੇ ਜਾਂਦੇ ਆ। ਜਿਹੜੀਆਂ ਪੇਂਡੂ ਖੇਡਾਂ ਸੀ, ਇਹ ਲੋਪ ਹੋਣੀਆਂ, ਲੋਪ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਨੂੰ ਜਾਗਰਤ ਕਰਨ ਵਾਸਤੇ ਕੋਈ ਨਾ ਕੋਈ ਸੁਸਾਇਟੀਆਂ ਚਾਹੀਦੀਆਂ ਆ। ਕੋਈ ਨਾ ਕੋਈ ਜਿੱਦਾਂ ਸਾਡੇ ਕੰਪੀਟੀਸ਼ਨ ਲੜਨ ਵਾਲੇ ਬੰਦੇ ਸੀ, ਉਹਨਾਂ ਦੀ ਕੋਈ ਕਮੇਟੀ ਬਣਾਈ ਜਾਵੇ, ਉਹਨੂੰ ਅਗਾਂਹ ਸੁਰਜੀਤ ਸੁਰਜੀਤ ਕਰਨ ਲਈ। ਇਹ ਚੀਜ਼ਾਂ ਆਪਾਂ ਜੇ ਸੁਰਜੀਤ ਕਰ ਲਈਏ ਤਾਂ ਉਹ ਜਿੰਨੇ ਪਲੇਅਰ ਸੀ ਉਹਨਾਂ ਦੀ ਕਮੇਟੀ ਬਣਾ ਕੇ ਉਹਨਾਂ ਕੋਲ ਉਹਨਾਂ ਕੋਲ ਸਿੱਖਿਆ ਜਾਵੇ, ਅਗਾਂਹ ਦੀ ਅਗਾਂਹ ਨਵੇਂ ਮੁੰਡਿਆਂ ਨੂੰ ਸਿਖਾਈ ਜਾਵੇ। ਇਹ ਚੀਜ਼ਾਂ ਅਗਾਂਹ ਆਪਾਂ ਫਿਰ ਉਹਦੇ ਵਿੱਚ ਜਾਗਰਤੀ ਲਿਆਈਏ ਤਾਂ ਅਗਾਂਹ ਦੀ ਅਗਾਂਹ ਜੇ ਇਹ ਚੀਜ਼ਾਂ ਲੋਪ ਹੋ ਗਈਆਂ, ਆਪਾਂ ਅਗਾਂਹ ਵਾਲੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨਾਂ ਨੂੰ ਕਿੱਥੋਂ ਦੱਸਾਂਗੇ ਵੀ ਇਹ ਚੀਜ਼ਾਂ ਕਿੱਥੇ ਆਈਆਂ, ਕਿੱਥੇ ਨਹੀਂ ਗਈਆਂ। ਪਰ ਇਹ ਚੀਜ਼ਾਂ ਵਾਸਤੇ ਸਾਨੂੰ ਜਿੰਨੇ ਸਾਡੇ ਪਲੇਅਰ ਸੀ ਸਾਰਿਆਂ ਨੂੰ ਇਕੱਠੇ ਕਰਕੇ, ਮੈਂ ਇਕੱਠੇ ਕਰ ਸਕਦਾ ਸਾਰਿਆਂ ਦੇ ਨੰਬਰ ਇਸ ਟਾਈਮ, ਸਾਰਿਆਂ ਨੂੰ ਮਿਲਦਾ ਬੈਠੀ ਦਾ ਆ, ਸਾਰਿਆਂ ਨਾਲ ਬਹਿ ਕੇ ਵਿਚਾਰ ਵੀ ਕਰੀਦੇ ਆ। ਪਰ ਉਹ ਵਿਚਾਰ ਕਰਨ ਦਾ ਸਾਡਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਇਹਨੂੰ ਅਗਾਂਹ ਤੋਰਨ ਲਈ ਕੋਈ ਬੰਦਾ ਚੈਨਲ ਵਾਲਾ ਹੋਵੇ ਜਾਂ ਕੋਈ ਹੋਰ ਹੋਵੇ। ਅਸੀਂ ਉਹਨਾਂ ਦੀ ਸਾਰਿਆਂ ਦੀ ਮਦਦ ਕਰ ਲਈ, ਇਕੱਲਾ ਇਕੱਲਾ ਬੰਦਾ ਲੱਭ ਕੇ ਉਹਦੀ ਇਕੱਲੇ ਇਕੱਲੇ ਦੀ interview ਦੇ ਕੇ ਉਹਨਾਂ ਲਈ ਅਗਾਂਹ ਜੇ ਕੋਈ ਸਿੱਖਣ ਵਾਲਾ ਬੰਦਾ ਹੋਵੇ ਉਹਨੂੰ ਸਿਖਾ ਵੀ ਸਕਦੇ ਹਾਂ ਅਸੀਂ।
ਜਿੱਦਾਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਜਿਹੜੇ ਤੁਹਾਡੇ ਟਾਈਮ ਦੇ ਹੋਰ ਪਲੇਅਰ ਸੀ ਉਹਨਾਂ ਨਾਲ ਤੁਹਾਡਾ ਰਾਬਤਾ ਹੈਗਾ ਆ ਅਤੇ ਉਹ ਤੁਹਾਨੂੰ ਸਾਰੇ ਤੁਹਾਡੇ ਰਾਬਤੇ 'ਚ ਆ, ਪਰ ਜਦੋਂ ਵਿਚਾਰ ਕਰਦੇ ਹਾਂ ਕਦੇ ਮਨ ਨੂੰ ਇਸ ਚੀਜ਼ ਦਾ ਦੁੱਖ ਵੀ ਹੋਇਆ ਕਿ ਜਿਹੜੀਆਂ ਚੀਜ਼ਾਂ ਅਸੀਂ ਕਿਸੇ ਟਾਈਮ ਕਰਦੇ ਹੁੰਦੇ ਸੀ, ਕਿਸੇ ਟਾਈਮ ਸ਼ਿੰਗਾਰ ਹੁੰਦੀਆਂ ਸੀ, ਅੱਜ ਅਲੋਪ ਹੋ ਗਈਆਂ, ਇੱਦਾਂ ਵੀ ਗੱਲਾਂ ਕਦੇ ਹੋਈਆਂ?
ਉਹ ਜਦੋਂ ਬੈਠ ਕੇ ਅਸੀਂ ਗੱਲ ਕਰੀਦੀ ਆ, ਅਸੀਂ ਇਕੱਲੇ ਨਹੀਂ ਕਹਿੰਦੇ, ਪੁਰਾਣੇ ਬਜ਼ੁਰਗ ਜਿਹੜੇ ਸੱਠ ਸੱਤਰ ਸਾਲ ਦੇ ਅਜੇ ਵੀ ਹੈਗੇ ਆ, ਉਹ ਆ ਕ੍ਰਿਕਟ ਲਾ ਲਓ ਉੱਧਰ ਨੂੰ ਨਹੀਂ ਜਾਂਦੇ, ਉਹ ਫਿਰ ਵੀ ਕਹਿੰਦੇ ਵੀ ਜਦੋਂ ਭਲਵਾਨ ਜੀ ਤੁਸੀਂ ਹੁੰਦੇ ਸੀ ਇਹ ਗੇਮਾਂ ਜ਼ੋਰ ਵਾਲੀਆਂ ਹੁੰਦੀਆਂ ਸੀ। ਅੱਜ ਕੱਲ੍ਹ ਜਿੰਨੀ ਜੇ ਕਬੱਡੀ ਆ ਗਈ ਉਹ ਵੀ ਨਸ਼ੇ 'ਤੇ ਚੱਲਦੀ ਆ, ਜੇ ਕੁਸ਼ਤੀ ਆ ਗਈ ਉਹ ਵੀ ਟੀਕੇ 'ਤੇ ਚੱਲਦੀ ਆ। ਅਸੀਂ ਜਿੰਨੇ ਅੱਜ ਕੱਲ੍ਹ ਕਲੱਬ ਲਾਉਂਦੇ ਮੁੰਡੇ ਉਹ ਪ੍ਰੋਟੀਨ ਖਾਂਦੇ ਆ, ਉਹਨਾਂ ਨੂੰ ਅਜੇ ਵੀ ਕਹੀਦਾ ਪ੍ਰੋਟੀਨ ਨਾ ਖਾਓ, ਉਹ ਭਗਾਨਾ ਆ। ਜੇ ਪ੍ਰੋਟੀਨ ਖਾਂਦੇ ਆ, ਚਾਰ ਦਿਨ ਖਾਧੀ ਭਗਾਨਿਆਂ ਨੂੰ ਤੁਹਾਡੇ ਡੌਲੇ 'ਚ ਹਵਾ ਭਰ ਜਾਣੀ, ਜਿੱਦਣ ਤੁਸੀਂ ਪ੍ਰੋਟੀਨ 'ਤੇ ਮਿਹਨਤ ਛੱਡਤੀ ਉਹ ਹਵਾ ਨਿਕਲ ਜਾਣੀ ਆ। ਜਿਹੜੀ ਸਦਾਬਹਾਰ ਮਿਹਨਤ ਆ ਆਪਣੀ, ਬੈਠਕਾਂ, ਡੰਡ ਬੈਠਕਾਂ ਹੋ ਗਈਆਂ, ਬੈਠਕਾਂ ਹੋ ਗਈਆਂ, ਰੇਸ ਹੋ ਗਈ, ਜਿੰਨਾ ਵੀ ਆਪਾਂ ਸਰੀਰ ਦੀ ਐਕਸਰਸਾਈਜ਼ ਆ ਮਸ਼ੀਨਰੀ ਤੋਂ ਬਗੈਰ ਵੀ ਕਰ ਸਕਦੇ ਆ। ਪਰ ਅੱਜ ਆਪਾਂ ਟਾਈਮ ਥੋੜ੍ਹਾ ਲਾਉਂਦੇ ਹਾਂ ਵੀ ਆਪਾਂ ਛੇਤੀ ਛੇਤੀ ਜਵਾਨ ਹੋ ਜਾਈਏ, ਉਹਦੇ ਕਲੱਬਾਂ ਦੀ ਸਹਾਇਤਾ ਲੈਂਦੇ ਹਾਂ, ਜਿੰਮਾਂ 'ਚ ਜਾਂਦੇ ਹਾਂ। ਪਰ ਜਿੰਮ ਜਿਹੜੇ ਆ ਉਹ ਨੁਕਸਾਨਦੇਹ ਆ। ਜਿੰਨੇ ਵੀ ਅੱਜ ਕੱਲ੍ਹ ਦੇ ਪਲੇਅਰ ਅਸੀਂ ਦੇਖ ਰਹੇ ਹਾਂ, ਉਹ ਡੌਲੇ ਜ਼ਰੂਰ ਦਿਖਾਉਂਦੇ ਆ, ਪਰ ਉਹ ਕਿਸੇ ਕੰਮ ਦੇ ਨਹੀਂ ਡੌਲੇ।
ਹਾਂਜੀ।
ਡੌਲੇ ਜੇ ਬਣਾਉਣੇ ਆ ਤਾਂ ਅਸਲੀ ਬਣਾਓ, ਤੁਹਾਡੇ ਕੰਮ ਆਉਣਗੇ।
ਜਿੱਦਾਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਪਿੱਛੇ ਵੇਲਣਾ ਚੱਕ ਲੈਂਦੇ ਸੀ, ਫਿਰ ਦੋ ਦੋ ਬੋਰੀਆਂ ਇਕੱਠੀਆਂ ਚੱਕ ਲੈਂਦੇ ਸੀ, ਤੁਸੀਂ ਸੰਗਲ ਵੀ ਤੋੜਿਆ, ਫਿਰ ਦੰਦਾਂ ਦੇ ਨਾਲ ਹਲ ਚੱਕਦੇ ਸੀ। ਤੁਹਾਨੂੰ ਲੱਗਦਾ ਕਿ ਹੁਣ ਦੀ ਪਨੀਰੀ ਜਿਹੜੀ ਆ, ਹੁਣ ਦੇ ਅਗਾਂਹ ਨੌਜਵਾਨ ਆ, ਉਹ ਇੱਦਾਂ ਕਰ ਸਕਦੇ ਆ ਜਾਂ ਕਿਉਂ ਨਹੀਂ ਕਰ ਹੋ ਰਿਹਾ ਉਹਨਾਂ ਤੋਂ, ਜਾਂ ਇੱਧਰ ਨੂੰ ਕਿਉਂ ਨਹੀਂ ਆ ਰਿਹਾ?
ਹੁਣ ਇਹ ਆ ਜੀ ਕਰ ਤੋਂ ਸਕਦੇ ਆ ਜੇ ਸਿੱਖਣਾ ਹੋਵੇ। ਹੁਣ ਇੱਕ ਮੋਬਾਇਲ ਜਿਹੜਾ ਜਾਨ ਤਾਂ ਸਾਡੀ ਮੋਬਾਇਲ ਨਹੀਂ ਛੱਡਦਾ, ਜਿਹਨੂੰ ਦੇਖ ਲਓ ਤੁਸੀਂ ਮੋਬਾਇਲ ਫੜਿਆ ਉਹਨੇ ਕੰਮ ਦੀ ਚੀਜ਼ ਨਹੀਂ ਦੇਖਣੀ, ਕੋਈ ਗੇਮ ਖੇਡੀ ਜਾਂਦਾ, ਕੋਈ ਆਹ ਸਾਡੇ ਆ ਮੁੰਡੇ ਤਿੰਨ ਚਾਰ ਇੱਥੇ ਜਾਂਦੇ ਆ, ਕਲੱਬ ਜਾਂਦੇ ਆ, ਜਿੰਮ ਜਾਂਦੇ ਆ, ਉਹ ਬਸ ਉੱਥੇ ਜਿੰਮ ਤੱਕ ਹੀ ਰਹਿ ਜਾਂਦੇ ਆ, ਅਗਾਂਹ ਨਹੀਂ ਵੱਧਦੇ।
ਠੀਕ ਹੈ।
ਜੇ ਉਹਨਾਂ ਵਧਣਾ ਆ ਤਾਂ ਉਹ ਮੋਬਾਇਲ ਛੱਡਣਾ ਪਊਗਾ ਸਾਨੂੰ। ਜੇ ਮੋਬਾਇਲ 'ਚ ਹੀ ਆਪਾਂ ਵੜੇ ਰਵਾਂਗੇ, ਮੋਬਾਇਲ ਸਾਨੂੰ ਇੱਦਾਂ ਦੀ ਬਿਮਾਰੀ ਲੱਗ ਗਈ ਆ ਵੀ ਇਹ ਸਾਨੂੰ ਕਸਰਤ ਨਹੀਂ ਕਰਨ ਦੇ ਸਕਦਾ। ਪਰ ਮੈਂ ਜਿੰਨੇ ਵੀ ਨਵੇਂ ਆਪਣੇ ਖਿਡਾਰੀ ਆਉਣਗੇ, ਅਸੀਂ ਉਹਨਾਂ ਨੂੰ ਸਿਖਾਵਾਂਗੇ ਵੀ, ਉਹਨਾਂ ਨੂੰ ਇੱਕ ਬੇਨਤੀ ਆ ਵੀ ਜੇ ਤੁਸੀਂ ਅਗਾਂਹ ਵਧਣਾ, ਮੋਬਾਇਲ ਦਾ ਜਿੱਥੋਂ ਤੱਕ ਤੁਹਾਨੂੰ ਜ਼ਰੂਰਤ ਆ ਉੱਥੋਂ ਤੱਕ ਵਰਤੋ, ਜ਼ਰੂਰਤ ਤੋਂ ਹੱਦੋਂ ਵੱਧ ਨਾ ਵਰਤੋ। ਇਹ ਜੇ ਇਹਨੂੰ ਹੱਦ ਹੱਦ ਤੋਂ ਵਰਤ ਵੱਧ ਵਰਤਾਂਗੇ ਨੁਕਸਾਨਦੇਹ, ਜੇ ਹੱਦ ਦੇ ਨਾਲ ਵਰਤਾਂਗੇ ਇਹ ਸਾਡੇ ਬੈਨੀਫਿਟ ਵੀ ਆ।
ਅਤੇ ਜਿਹੜਾ ਹੁਣ ਮੰਨ ਲਓ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀਆਂ ਕਮੇਟੀਆਂ ਪਿੰਡਾਂ ਦੇ ਖੇਡ ਮੇਲੇ ਕਰਵਾਉਂਦੀਆਂ, ਜਾਂ ਸਭ ਤੋਂ ਵੱਡਾ ਇਹਨਾਂ ਖੇਡ ਮੇਲਿਆਂ 'ਚ ਯੋਗਦਾਨ ਹੁੰਦਾ ਐਨ ਆਰ ਆਈਆਂ ਦਾ, ਅਤੇ ਕੀ ਕਹੋਗੇ ਕਿ ਦੁਬਾਰਾ ਜਿਹੜੀਆਂ ਇਹ ਪੇਂਡੂ ਖੇਡ, ਕਿਉਂਕਿ ਇਕੱਲੀ ਜੇ ਆਪਾਂ ਗੱਲ ਕਰੀਏ ਸੰਗਲ ਤੋੜਨ ਦੀ, ਫਿਰ ਦੂਜੀ ਗੱਲ ਆ ਅਥਲੀਟ ਦੇ ਵਿੱਚ ਬਹੁਤ ਸਾਰੀਆਂ ਗੇਮਾਂ ਆ ਜਿਹੜੀਆਂ ਉਹ ਵੀ ਬੇਸ਼ੱਕ ਉਹ ਓਲੰਪਿਕ ਦੇ ਵਿੱਚ ਖੇਡੀਆਂ ਜਾਂਦੀਆਂ ਆ, ਪਰ ਉਹ ਪੇਂਡੂ ਖੇਡ ਮੇਲਿਆਂ ਵਿੱਚੋਂ ਤਾਂ ਉਹ ਵੀ ਗੁੰਮ ਹੋ ਗਈਆਂ, ਕਿਉਂਕਿ ਬਹੁਤ ਘੱਟ ਤੁਹਾਨੂੰ ਕਿਤੇ ਕਿਸੇ ਟੂਰਨਾਮੈਂਟ 'ਚ ਇਹ ਮਿਲਦਾ ਆ ਕਿ ਸੌ ਮੀਟਰ ਦੀ, ਪੰਦਰਾਂ ਸੌ ਮੀਟਰ ਦੀ, ਅੱਠ ਸੌ ਮੀਟਰ ਦੀ ਦੌੜ ਜਾਂ ਕੋਈ ਛਾਲ ਜਾਂ ਜੰਪ, ਇਹ ਚੀਜ਼ਾਂ ਜਿਹੜੀਆਂ ਇਹ ਅਲੋਪ ਹੋ ਗਈਆਂ। ਅਤੇ ਉਹਨਾਂ ਕਮੇਟੀਆਂ ਨੂੰ ਜਾਂ ਉਹਨਾਂ ਐਨ ਆਰ ਆਈ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੀਆਂ ਖੇਡਾਂ ਆ ਦੁਬਾਰਾ punjab diyan kheda ਜਿਹੜੀਆਂ ਸਾਹਮਣੇ ਆ ਸਕਣ ਅਤੇ ਆਉਣ ਵਾਲੀ ਪੀੜ੍ਹੀ ਜਿਹੜੀ ਆ ਇਹਨਾਂ ਨੂੰ ਅਡੋਪਟ ਕਰ ਸਕੇ?
ਮੈਂ ਐਨ ਆਰ ਆਈ ਵੀਰਾਂ ਦੇ ਕਲੱਬਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਜਿੱਥੋਂ ਤੱਕ ਸਾਡੇ ਅਸੀਂ ਸਰਚ ਵੀ ਕਰੀ ਦੀ ਹਰ ਇੱਕ ਚੀਜ਼ 'ਤੇ ਵੀ ਇਹ ਕਲੱਬ ਕੀ, ਇਹ ਜ਼ਰੂਰੀ ਅਸੀਂ ਗੇਮ ਨਹੀਂ, ਇਹ ਸਰਚ ਵੀ ਕੀਤੀ ਇਹਨਾਂ 'ਤੇ ਵੀ ਕਿਹਨੂੰ ਪੈਸੇ ਦੇਣੇ ਚਾਹੀਦੇ, ਕਿਹਨੂੰ ਨਹੀਂ ਦੇਣੇ ਚਾਹੀਦੇ, ਕਿੰਨੇ ਕੁ ਦੇਣੇ ਚਾਹੀਦੇ ਆ। ਜਿਨ ਬਾਕੀ ਜਿਹੜੇ ਪੇਂਡੂ ਖੇਡ ਮੇਲੇ ਆ, ਉਹ ਜਿਹੜੇ ਐਨ ਆਰ ਆਈ ਭਰਾ ਸਾਡੇ ਉਹਨਾਂ 'ਤੇ ਚੱਲਦੇ ਆ। ਜਿੰਨੇ ਐਨ ਆਰ ਆਈ ਭਰਾ ਆ, ਉਹਨਾਂ ਨੂੰ ਬੇਨਤੀ ਆ ਸਾਡੀ ਵੀ ਜਿਹੜਾ ਤੁਸੀਂ ਪੈਸਾ ਦੇਣਾ ਉਹ ਆਪਣੇ ਪਿੰਡ ਨੂੰ ਦਿਓ, ਪਿੰਡ ਦੇ ਜਵਾਨਾਂ ਨੂੰ ਤਕੜੇ ਕਰੋ। ਬਾਹਰ ਦੀ ਗੱਲ ਨਹੀਂ ਵੀ ਬਾਹਰ ਆਪਾਂ ਕਲੱਬ ਖੜਾ ਲਏ ਜਾਂ ਕਲੋਸ, ਜੇ ਆਪਾਂ ਪਨੀਰੀ ਅੱਜ ਤਿਆਰ ਕਰਾਂਗੇ ਤਾਂ ਕੱਲ੍ਹ ਨੂੰ ਆਪਾਂ ਕਲੱਬ ਖੜਾਵਾਂਗੇ। ਜੇ ਸਾਡੇ ਕੋਲ ਪਨੀਰੀ ਨਹੀਂ ਤਾਂ ਆਪਾਂ ਗਾਂਹ ਕੁਛ ਨਹੀਂ ਕਰ ਸਕਦੇ। ਜਿੰਨੇ ਵੀ ਸਾਡੇ ਐਨ ਐਨ ਆਰ ਆਈ ਭਰਾ ਆ, ਸਾਡੇ ਪਿੰਡ ਦੇ ਹੋਣ ਜਾਂ ਬਾਹਰਲੇ ਪਿੰਡਾਂ ਦੇ ਜਿੰਨੇ ਵੀ ਆ, ਉਹ ਹਰ ਇੱਕ ਆਪਣੇ ਪਿੰਡ ਨੂੰ ਸਪੋਰਟ ਕਰੋ। ਆ ਪਿੰਡ 'ਚ ਕਮੇਟੀ ਬਣਾਓ ਆਪਣੇ 'ਚ ਆ ਕੇ, ਕਿਸੇ ਨੂੰ ਕਿਸੇ ਖਿਡਾਰੀ ਨੂੰ ਲੋੜ ਆ ਕੱਪੜੇ ਦੀ ਜਾਂ ਕੋਈ ਖੁਰਾਕ ਦੀ ਲੋੜ ਆ, ਕੋਈ ਜਿੰਮ ਦੀ ਲੋੜ ਆ, ਉਹਨੂੰ ਪਿੰਡ 'ਚ ਬਣਾ ਕੇ ਦਿਓ। ਹਾਂ ਕਿ ਅਸੀਂ ਦੇਖਦੇ ਹਾਂ ਕਿ ਐਨ ਆਰ ਆਈ ਭਰਾ ਜਿਹੜੇ ਆ ਕਰੋੜਾਂ ਰੁਪਈਏ ਬਾਹਰ ਸਿੱਟ ਦਿੰਦੇ ਆ, ਜਾਂ ਪਿੰਡ 'ਚ ਨਹੀਂ ਕੁਛ ਵੀ ਕਰਦੇ। ਅਤੇ ਕਈ ਸਾਡੇ ਐਨ ਆਰ ਆਈ ਭਰਾ ਆ ਹਕੀਮਪੁਰੇ ਆ, ਉਹ ਸਾਰੇ ਪਲੇਅਰ ਸੀਗੇ, ਉਹ ਹਰ ਸਾਲ ਆ ਕੇ ਟੂਰਨਾਮੈਂਟ ਕਰਾਉਂਦੇ ਆ।
ਠੀਕ ਹੈ।
ਉਹਨਾਂ ਆਪਣੇ ਪਰਿਵਾਰ 'ਚੋਂ ਪਲੇਅਰ ਵੀ, ਭਲਵਾਨ ਵੀ ਤਕੜੇ ਉਹਨਾਂ ਪੈਦਾ ਕੀਤੇ ਆ। ਗੁਰਜੀਤ ਹੋਣੀ ਆ ਬਾਈ ਕੈਨੇਡਾ 'ਚ, ਹਰ ਸਾਲ ਆ ਕੇ ਟੂਰਨਾਮੈਂਟ ਕਰਾਉਂਦੇ ਆ। ਸਾਡੇ ਜਿਹੜੇ ਐਨ ਆਰ ਆਈ ਭਰਾ ਆ, ਜੇ ਆਪ ਨਹੀਂ ਆ ਸਕਦੇ, ਘੱਟੋ ਘੱਟ ਪਿੰਡ 'ਚ ਕਮੇਟੀ ਬਣਾਉਣ, ਪਿੰਡ ਵਾਲਿਆਂ ਨੂੰ ਕਹਿ ਕੇ ਸਾਲ ਬਾਅਦ ਪੰਜਾਹ ਹਜ਼ਾਰ ਰੁਪਈਆ ਵੀ ਦੇਣ ਇੱਕ, ਜਿੰਨੇ ਐਨ ਆਰ ਆਈ ਭਰਾ ਸਾਡੇ ਪਿੰਡ ਦੇ ਤੌਰ 'ਤੇ ਮੈਂ ਕਹਿੰਦਾ, ਜਿੰਨੇ ਕੁ ਸਾਡੇ ਪਿੰਡ 'ਚ ਵਧੀਆ ਟੂਰਨਾਮੈਂਟ ਹੋ ਜਾਵੇ, ਨਸ਼ਾ ਮੁਕਤ ਹੋ ਜਾਵੇ। ਜੇ ਬੰਦੇ 'ਚ ਕੰਪੀਟੀਸ਼ਨ ਹੋਊ, ਆਪੇ ਨਸ਼ੇ ਤੋਂ ਮੁਕਤ ਹੋਣਗੇ। ਜੇ ਇੱਕ ਨੇ ਥੱਪੜ ਮਾਰਿਆ, ਦੂਜਾ ਕਹੂ ਮੈਂ ਦੋ ਮਾਰਨੇ ਆ, ਆਪੇ ਕੰਪੀਟੀਸ਼ਨ ਲੜਨਗੇ, ਆਪੇ ਸਿੱਧੇ ਪਾਸੇ ਨੂੰ ਜਾਣਗੇ, ਨਸ਼ਾ ਮੁਕਤ ਹੋ ਜਾਊਗਾ, ਕੋਈ ਨਸ਼ੇ ਵੱਲ ਨੂੰ ਮੂੰਹ ਨਾ ਕਰੂਗਾ ਅਤੇ ਨਾਲੇ ਐਨ ਆਰ ਆਈ ਵੀਰਾਂ ਦੀ ਵਾਹ ਵਾਹ ਹੋ ਜੂਗੀ ਵੀ ਇਹਨਾਂ ਸਾਡੀ ਸਪੋਰਟ ਕੀਤੀ ਆ। ਜੇ ਕੋਈ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਪਲੇਅਰ ਜਾਂਦਾ ਅਤੇ ਉਹਨਾਂ ਐਨ ਆਰ ਆਈ ਭਰਾਵਾਂ ਦੇ ਸਿਰ 'ਤੇ ਹੀ ਜਾਣਾ ਆ, ਨਾ ਕਿ ਘਰੋਂ ਖਰਾ ਕੇ ਕਿਸੇ ਨੇ ਜਾਣਾ।
ਇਹਨਾਂ ਦਾ ਦੇਖੋ ਇਹ ਸੀਗੇ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨੂੰ sangal torh ਦੇ ਨਾਂ 'ਤੇ ਵੀ ਜਾਣਿਆ ਜਾਂਦਾ, ਅਤੇ ਆਪਣੇ ਸਮੇਂ ਦੇ ਵਿੱਚ ਇਹ ਪੈਰਾਂ ਦੇ ਵਿੱਚ ਫਸਾ ਕੇ ਜਿਹੜਾ ਸੰਗਲ ਉਹ ਤੋੜਦੇ ਹੁੰਦੇ ਸੀ, ਤਾਂ ਇਹਨਾਂ ਦਾ ਪੂਰੇ ਪੰਜਾਬ ਦੇ ਖੇਡ ਮੇਲਿਆਂ 'ਚ ਪੂਰਾ ਨਾਂ ਹੁੰਦਾ ਸੀਗਾ। ਇਹਨਾਂ ਦਾ ਵੀ ਇਹੀ ਕਹਿਣਾ ਆ ਕਿ ਜਿਹੜੇ ਸਾਡੇ ਖਾਸ ਕਰਕੇ ਐਨ ਆਰ ਆਈ ਵੀਰ ਜਾਂ ਜਿਹੜੀਆਂ ਟੂਰਨਾਮੈਂਟ ਕਮੇਟੀਆਂ ਆ, ਉਹ ਪਿੰਡ ਲੈਵਲ 'ਤੇ ਜਿਹੜੀਆਂ ਉਹ ਖੇਡਾਂ ਕਰਵਾਉਣ, ਤਾਂ ਕਿ ਜਿਹੜੀਆਂ ਪੁਰਾਣੀਆਂ ਖੇਡਾਂ ਸਾਡੀਆਂ ਉਹ ਵੀ ਇਹਨਾਂ ਖੇਡ ਮੇਲਿਆਂ ਦਾ ਸ਼ਿੰਗਾਰ ਬਣ ਸਕਣ, ਅਤੇ ਜਿਹੜੀ ਸਾਡੀ ਪਨੀਰੀ ਆ ਉਹ ਖੇਡ ਮੇਲਿਆਂ ਦੇ ਵਿੱਚ ਛੋਟੇ ਬੱਚਿਆਂ ਨੂੰ ਪ੍ਰਮੋਟ ਕਰਨਾ ਸ਼ੁਰੂ ਕਰੀਏ, ਤਾਂ ਕਿ ਜਿਹੜਾ ਇੱਕ ਪਨੀਰੀ ਲਾਈਏ ਕਿ ਬੱਚੇ ਨਸ਼ਿਆਂ ਤੋਂ ਬਚ ਕੇ ਅਤੇ ਇਹਨਾਂ ਖੇਡਾਂ ਵੱਲ ਜਿਹੜੇ ਉਹ ਪ੍ਰੇਰਿਤ ਹੋਣ। ਇਸੇ ਤਰ੍ਹਾਂ ਤੁਹਾਡੇ ਨਾਲ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲ ਕਰਾਵਾਂਗੇ।
ਇਜਾਜ਼ਤ ਦਿਓ, ਧੰਨਵਾਦ।
खुदा महबूब मिला दे तू, यही फरियाद करते हैं। तुम ही हो इस दुनिया में, तुम्हें हम प्यार करते हैं।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।